ਪੁਲਿਸ ਵਾਲੇ ਜਿਹੜੇ ਖਾਸ ਕਰਕੇ ਵੱਡੇ ਅਹੁਦਿਆਂ ਤੇ ਹੈ, ਡੀ I ਜੀ ਦਾ ਇੱਕ ਰੌਲਾ ਪਿਆ ਹੋਇਆ, ਉਹ ਤੇ ਕਾਫੀ ਚਰਚਾ ਦੇ ਵਿੱਚ ਹੈ। ਇੱਕ ਏ ਆਈ ਜੀ ਵੀ ਚਰਚਾ ਦੇ ਵਿੱਚ ਹੈ, ਕਹਿੰਦੇ ਵੀ ਅੱਠ ਸਾਲ ਪੁਰਾਣਾ ਇਹ ਵੀ ਐਨ ਡੀ ਪੀ ਐਸ ਦਾ ਕੋਈ ਮਾਮਲਾ ਸੀ, ਉਹਦੇ 'ਚ ਏ ਆਈ ਜੀ ਨੂੰ ਹੁਣ ਗ੍ਰਿਫਤਾਰ ਕਰ ਲਿਆ ਅੰਮ੍ਰਿਤਸਰ ਤੋਂ।
ਏ ਆਈ ਜੀ ਪਤਾ ਨਹੀਂ ਜੀ, ਹੁਣ ਇਹ ਤੇ ਸਾਬਕਾ ਹੋ ਗਿਆ ਨਾ, ਇਹ ਤੇ ਸਰਵਿਸ ਦੇ ਵਿੱਚ ਹੀ ਹੈ ਨਹੀਂਗਾ।
ਹੂੰ
ਗੱਲ ਇਹ ਕਿ ਇਹਦਾ ਨਾਂ ਰਛਪਾਲ ਆ।
ਜੀ।
ਸੁਰਿੰਦਰ ਸ਼ਿੰਦੇ ਦੀ ਇੱਕ ਕੈਸਟ ਆਈ ਸੀ, ਚੱਲੀਆਂ ਇਸ਼ਕ ਚੁਬਾਰੇ ਗੱਲਾਂ ਸੋਹਣੇ ਯਾਰ ਦੀਆਂ, ਤੇ ਮੈਂ ਇਹਨੂੰ ਥੋੜਾ ਜਿਹਾ ਪੈਰੋਡੀ 'ਚ ਐਂ ਕਰਤਾ ਵੀ ਭੁੱਲਰ ਤੋਂ ਬਾਅਦ ਚੱਲੀਆਂ ਹੁਣ ਗੱਲਾਂ ਰਛਪਾਲ ਦੀਆਂ।
ਹੂੰ ਰਛਪਾਲ ਦੀ। ਹੂੰ
ਬਈ ਕਮਾਲ ਹੀ ਹੋਣ ਡਿਆ। ਰਛਪਾਲ ਕਾਹਦਾ ਕਮਾਲ ਆ ਕਿ ਨੌਕਰੀ ਤੋਂ ਚਲਾ ਗਿਆ, ਚਰਚੇ ਹਾਲੇ ਵੀ ਚੱਲ ਰਹੇ ਨੇ।
ਹੂੰ
ਤੇਰੇ ਮੇਰੇ ਪਿਆਰ ਕੇ ਚਰਚੇ ਹਰ ਗਲੀ ਗਲੀ ਨਹੀਂ, ਹਰ ਜ਼ੁਬਾਨ ਪੇ।
ਗਲੀ ਗਲੀ ਜੀ।
ਤਾਂ ਗੱਲ ਇਹ ਆ ਕਿ ਬਈ ਰਛਪਾਲ ਜਿਹੜਾ ਹੈ ਨਾ, ਸਾਬਕਾ ਪੁਲਿਸ ਅਧਿਕਾਰੀ, ਐਸਟੀਐਫ ਨੇ ਅਰੈਸਟ ਕੀਤਾ ਸ਼ਾਇਦ।
ਜੀ।
ਉਹ ਬਹੁਤੇ ਮੀਡੀਆ ਅਦਾਰੇ ਜਾਂ ਪੱਤਰਕਾਰ ਕਹਿ ਰਹੇ ਨੇ ਜੀ ਫਲਾਣਾ ਫਲਾਣਾ ਫਲਾਣਾ। ਅਸਲ 'ਚ ਉਹ ਮਾਮਲਾ ਪਤਾ ਕੀ ਹੈ ਜੀ, ਉਹਨਾਂ ਦਿਨਾਂ 'ਚ ਸਾਡਾ ਬੰਦਾ ਵੀ ਐਸਟੀਐਫ ਦੀ ਇੱਕ ਬਹੁਤ ਵੱਡੀ ਭੂਮਿਕਾ 'ਚ ਸੀ।
ਜੀ।
ਉਹਨੇ ਮੈਨੂੰ ਦੱਸਿਆ, ਉਹ ਹੁਣ ਨਾ ਲੱਭਦੇ ਫਿਰਿਓ ਕਿ ਹੁਣ ਹੈ, ਮਾਰ ਕੇ ਪਾਵਰ ਉਡਾਰੀ ਹੁਣ। ਠੀਕ ਹੈ ਜੀ, ਭਲਾ ਕਿਤੇ ਲੱਭੋ ਵੀ ਮਿੰਟੂ ਦਾ ਸੋਰਸ ਕਿਹੜਾ, ਐਂ ਕਰਦੀ ਬਦਲਦੇ, ਉਹ ਨਿਕਲ ਚੁੱਕੇ ਯਹਾਂ ਸੇ, ਬਹੁਤ ਦੂਰ ਨਿਕਲ ਚੁੱਕਾ ਹੈ, ਢੂੰਡੋ ਉਹ ਬਹੁਤ ਦੂਰ ਜਾ ਚੁੱਕਾ ਹੈ।
ਜੀ।
ਤਾਂ ਗੱਲ ਇਹ ਆ ਕਿ ਬਈ ਮੈਨੂੰ ਥੋੜਾ ਜਗਿਆਸਾ ਦਾ ਵਿਸ਼ਾ ਲੱਗਿਆ ਕਿ ਯਾਰ ਮਾਮਲਾ ਜਿਹੜਾ ਦੱਸਿਆ ਜਾ ਰਿਹਾ, ਮਾਮਲਾ ਕੋਈ ਜੁਦਾ ਨਾ ਹੋਵੇ। ਤਾਂ ਬੜੀ ਇੰਟਰਸਟਿੰਗ ਜਾਣਕਾਰੀ ਮਿਲੀ ਜਦੋਂ ਇਸ ਗੱਲ ਨੂੰ ਹੋਰ ਗਾਂਹ ਖੰਗਾਲਿਆ, ਤਾਂ ਉਹਦੇ ਵਿੱਚ ਇਹ ਹੋਇਆ ਕਿ ਅਸਲ 'ਚ ਇਹਨਾਂ ਨੇ ਇੱਕ ਮਾਮਲਾ ਦਰਜ ਕੀਤਾ ਸੀ ਕਿਸੇ ਵਿਅਕਤੀ ਤੇ, ਤੇ ਉਹਦੇ ਵਿੱਚ ਇੱਕ ਬੀਬੀ ਦਾ ਕੋਈ ਡਿਸਪਿਊਟ ਸੀ, ਯਾਨੀ ਝਗੜਾ ਸੀਗਾ, ਯਾਨੀ ਘਰੇਲੂ ਝਗੜਾ ਬਣ ਗਿਆ, ਤੇ ਦੋਨੇ ਹੀ ਧਿਰਾਂ ਆਪੋ ਵਿੱਚ ਦੀ ਰਿਸ਼ਤੇਦਾਰ ਸੀ।
ਜੀ। ਜੀ। ਹੂੰ
ਹੁਣ ਜਿਹੜੇ ਰਿਸ਼ਤੇਦਾਰਾਂ ਦੇ ਝਗੜੇ ਹੁੰਦੇ ਆ ਨਾ, ਉਹਦੇ 'ਚ ਜਸੂਸ ਬੜੇ ਹੁੰਦੇ ਆ ਇੱਧਰੋਂ ਉੱਧਰ ਹੀ।
ਬਿਲਕੁਲ।
ਫਰਜ਼ ਕਰੋ ਤੁਸੀਂ ਤੇ ਮੈਂ ਰਿਸ਼ਤੇਦਾਰ ਆ, ਸਾਡਾ ਆਪਸ ਦੇ ਵਿੱਚ ਕੋਈ ਡਿਸਪਿਊਟ ਹੋ ਗਿਆ, ਉਹ ਜਸੂਸ ਕਹਿ ਲਓ ਜਾਂ ਚਵਾਤੀਬਾਜ਼ ਕਹਿ ਲਓ ਪਿੰਡਾਂ 'ਚ
ਜੀ, ਇੱਕ ਜੋੜਨ ਵਾਲਾ ਵਿਚੋਲਾ, ਇੱਕ ਤੋੜਨ ਵਾਲਾ ਵਿਚੋਲਾ ਹੈ।
ਇਹ ਬੜੇ ਐਕਟਿਵ ਹੋ ਜਾਂਦੇ ਆ। ਫਿਰ ਇਹ ਸ਼ਾਇਦ ਰੋਟੀ ਖਾਣੀ ਤੇ ਭੁੱਲ ਜਾਣ, ਪਰ ਚਵਾਤੀ ਲਾਣੀ ਨਹੀਂ ਭੁੱਲਦੇ, ਮਤਲਬ ਕਿ ਉਹਦੀ ਉਹਦੇ ਨਾਲ, ਉਹਦੀ ਉਹਦੇ ਨਾਲ।
ਹੂੰ ਜੀ।
ਹੋਇਆ ਕੀ ਕਿ ਇਹਨੇ ਦੱਸਦੇ ਆ ਜਾਂ ਜਿਹੜੇ ਹੋਰ ਮੁਲਜ਼ਮ ਨੇ ਕਥਿਤ ਤੌਰ ਤੇ ਮੋਟਾ ਸੌਦਾ, ਤੇ ਫਿਰ ਉਸ ਤੋਂ ਬਾਅਦ ਦੂਜੀ ਧਿਰ ਦਾ ਇੱਕ ਬੰਦਾ ਜਿਹੜਾ ਉਹ ਨਾਮਜ਼ਦ ਕੀਤਾ ਸ਼ਾਇਦ, ਜਿੱਥੋਂ ਇਹ ਖਲਾਰਾ ਪਿਆ।
ਹੂੰ ਜੀ।
ਪਰ ਐਕਚੁਅਲ ਚ ਕੀ ਸੀਗਾ ਕਿ ਜਦ ਕਾਲ ਡਿਟੇਲ, ਅੱਜ ਕੱਲ੍ਹ ਤੁਹਾਨੂੰ ਪਤਾ ਹੈ ਇਲੈਕਟ੍ਰੋਨਿਕ ਸਬੂਤ ਬੜੇ ਤਕੜੇ ਹੁੰਦੇ ਨੇ, ਜਦੋਂ ਉਹਨਾਂ ਨੇ ਉਹ ਸੀ ਡੀ ਆਰ ਵਗੈਰਾ ਜਿਹੜਾ ਹੁੰਦਾ ਨਾ, ਕਾਲ ਡਿਟੇਲ ਰਿਕਾਰਡ, ਉਹ ਕਢਾਇਆ, ਜਿਸ ਵੇਲੇ ਪਰਚਾ ਕੱਟਿਆ ਜਾ ਰਿਹਾ, ਮਸਲਨ ਕਿ ਇੱਕ ਪਾਸੇ ਪਰਚਾ ਕਿ ਆ ਆ ਦੂਜੇ ਪਾਸੇ ਕਾਲਿੰਗ ਚੱਲ ਰਹੀ ਹੈ, ਬੰਦਾ ਪੁੱਛੇ ਵੀ ਉਹਨਾਂ ਤੋਂ ਪੁੱਛਣ ਡਿਆ ਵੀ ਕਿਹੜੀ ਧਾਰਾ ਲਾਈਏ, ਇੱਥੇ ਆ ਕੇ ਖਲਾਰਾ ਪੈ ਗਿਆ।
ਜੀ। ਹੂੰ। ਹੂੰ। ਜੀ।
ਫਿਰ ਜਾਂਚ ਪੜਤਾਲ ਚੱਲੀ। ਉਹ ਇੱਕ ਦੂਜਾ ਵੀ ਕੇਸ ਹੈਗਾ ਜਿਹਦੇ ਚ ਬਲਵਿੰਦਰ ਵਾਲਾ ਮਾਮਲਾ ਹੈ, ਜਿਹੜਾ ਕਿ ਮੀਡੀਆ ਨੇ ਕਨਫਿਊਜ਼ ਕੀਤਾ ਕਿ ਬਲਵਿੰਦਰ ਵਾਲਾ ਮਾਮਲਾ ਹੈ।
ਹੂੰ।
ਬਲਵਿੰਦਰ ਵਾਲਾ ਮਾਮਲਾ ਵੀ ਸੁਣੋ,
ਜੀ।
ਇਸੇ ਰਿਸ਼ਪਾਲ ਦਾ ਹੀ। ਮੈਂ ਤੁਹਾਨੂੰ ਦੱਸਿਆ ਨਾ ਚੱਲੀਆਂ ਇਸ਼ਕ ਚ ਬਾਰੇ ਗੱਲਾਂ ਸੁਣੇ ਯਾਰ ਦੀਆਂ, ਇੱਥੇ ਰਿਸ਼ਪਾਲ ਦੀਆਂ ਸੁਣੋ। ਹੋਇਆ ਕੀ ਕਿ ਬਲਵਿੰਦਰ ਦੇ ਘਰ ਪੁਲਿਸ ਨੇ ਰੇਡ ਮਾਰੀ ਸੀਗੀ।
ਹੂੰ।
ਜਿਸ ਵੇਲੇ ਰੇਡ ਵੱਜੀ ਜੀ, ਜਿਹੜਾ ਬੰਦਾ ਸੀਗਾ ਉਹ ਘਰ ਨਹੀਂ ਸੀ। ਤੁਹਾਨੂੰ ਪਤਾ ਆਪਣੇ ਘਰਾਂ ਦੇ ਵਿੱਚ ਨਾ ਜਿਹਨਾਂ ਡੰਗਰ ਰੱਖੇ ਹੁੰਦੇ ਤੇ ਫੋਸ ਪਏ ਹੁੰਦੇ ਆ,
ਹੂੰ।
ਉੱਤੇ ਬੱਠਲ ਸੁੱਟਿਆ ਹੋਇਆ ਸੀ ਮੋਧਾ। ਤੇ ਉਹ ਪੁਲਿਸ ਵਾਲਿਆਂ ਦੀ ਆਦਤ ਹੁੰਦੀ ਹੈ ਜਦੋਂ ਰੇਡ ਰੂਡ ਵੱਜਦੀ ਹੈ ਨਾ, ਇੱਧਰ ਉੱਧਰ ਠੁੱਡਾ ਠਾਡਾ ਜਿਹਾ ਮਾਰਦੇ, ਤੇ ਮਤਲਬ ਕਿ ਜਿੱਥੇ ਉਹ ਸੀਗਾ ਗੋਹਾ ਕੂੜਾ, ਉੱਥੇ ਕਿਸੇ ਨੇ ਮਾਰਤੀ ਪੁਲਿਸ ਵਾਲੇ ਨੇ ਹੁੱਜ।
ਹੂੰ।
ਜਦੋਂ ਮਾੜਾ ਜਿਹਾ ਹਿੱਲਿਆ ਤੇ ਉਹਦੇ ਥੱਲੇ ਉਹ ਮੋਮੀ ਲਿਫਾਫਾ ਦਿਸਿਆ,
ਜੀ।
ਐਕਚੁਅਲ ਚੋਂ ਕਿਲੋ ਹੈਰੋਇਨ ਸੀ।
ਹੂੰ।
ਕਹਾਣੀ ਤੇ ਇਹ ਸੀ।
ਜੀ।
ਇਹਨਾਂ ਨੇ ਕੀ ਗਲਤੀ ਕੀਤੀ ਕਿ ਉਹ ਸਮਾਨ ਜਿਹੜਾ ਬਰਾਮਦ ਕਰ ਲਿਆ, ਫਿਰ ਉਸ ਤੋਂ ਬਾਅਦ ਬੰਦਾ ਉਹ ਹਸਪਤਾਲ ਸੀਗਾ, ਇਹਨਾਂ ਨੇ ਹਸਪਤਾਲ ਚੋਂ ਚੱਕ ਲਿਆ ਜਿੱਥੋਂ ਫਸ ਗਏ।
ਜੀ। ਹੂੰ।
ਕੇਸ ਆਪਣੇ ਆਪ ਹੀ ਉਲਝ ਗਿਆ ਨਾ, ਝੂਠਾ ਹੋ ਗਿਆ।
ਹੂੰ ਹੂੰ।
ਇਹੋ ਜਿਹੇ ਤੇ ਕੰਮ ਕਰਦੇ ਰਹੇ ਨੇ ਜਨਾਬ, ਇਹੋ ਜਿਹੇ ਤੇ ਕਿੱਸੇ ਨੇ ਇਹਨਾਂ ਦੇ।
ਜੀ।
ਸੋ ਇਸ ਕਰਕੇ ਇਹ ਕੰਮ ਜਿਹੜਾ ਸੀਗਾ ਟੇਢਾ ਹੋ ਗਿਆ। ਇੱਕ ਹੋਰ ਮਾਮਲਾ ਸੀ ਇਹਨਾਂ ਦਾ ਇੱਕ ਸੌ ਪਚਾਨਵੇਂ ਕਿਲੋ ਹੈਰੋਇਨ ਦਾ, ਉਹਦੇ ਵਿੱਚ ਵੀ ਇਦਾਂ ਹੀ ਹੋਈ ਆ ਗੱਲ।
ਹੂੰ। ਜੀ।
ਮਤਲਬ ਕਿ ਰੌਲੇ ਤਗੜੇ ਨੇ ਯਾਰ।
ਕਾ ਕਾਫੀ ਸਾਰੀਆਂ ਗੱਲਾਂ।
ਹਾਂ ਜੀ, ਗੱਲਾਂ ਉੱਚੀਆਂ ਨੇ, ਉੱਚੀਆਂ ਨੇ ਗੱਲਾਂ ਤੇਰੇ ਰਛਪਾਲ ਦੀਆਂ। ਤਾਂ ਮਤਲਬ ਇਹ ਆ ਕਿ ਬਈ ਕੁਛ ਜਿਹੜੇ ਹੁੰਦੇ ਨੇ ਇਦਾਂ ਦੇ ਅਫਸਰ, ਉਹ ਸਰਵਿਸ ਦੇ ਵਿੱਚ ਵੀ ਜਦੋਂ ਰਹਿੰਦੇ ਆ ਤੇ ਕਿੱਸੇ ਉਦੋਂ ਵੀ ਚੱਲਦੇ ਰਹਿੰਦੇ ਆ, ਤੇ ਜਦੋਂ ਸਰਵਿਸ ਤੋਂ ਬਾਹਰ ਹੋ ਜਾਂਦੇ ਆ, ਕਲਮਾਂ ਨੂੰ ਸਾਹ ਉਦੋਂ ਵੀ ਸੁੱਖ ਨਾਲ ਨਹੀਂ ਆਉਂਦਾ, ਉਦੋਂ ਵੀ ਉਹਨਾਂ ਦੇ ਕਿੱਸੇ ਕਸੀਦੇ ਪੜ੍ਹਨੇ ਪੈਂਦੇ ਆ ਕਿ ਆ ਵੇਖੋ ਜੀ ਐਦਾਂ ਇੱਦਾਂ ਹੋ ਗਿਆ।
ਹੂੰ। ਹੂੰ। ਜੀ।
ਸੋ ਇਹ ਮਾਮਲਾ ਹੈ। ਤਾਂ ਹੁਣ ਗ੍ਰਿਫਤਾਰੀ ਹੋਈ ਹੈ। ਪੰਜਾਬ ਪੁਲਿਸ ਵਾਸਤੇ ਜਾਂ ਪੰਜਾਬ ਪੁਲਿਸ ਦੇ ਜਿਹੜੇ ਆਲਾ ਅਧਿਕਾਰੀ ਹੈ ਜਾਂ ਸਰਕਾਰ ਵਾਸਤੇ ਸੋਚਣ ਦਾ ਵਿਸ਼ਾ ਹੈ ਕਿ ਦੌਰਾਨੇ ਸਰਵਿਸ ਇਹਨਾਂ ਨੇ ਕੀ ਕੁਝ ਕੀਤਾ ਹੋਵੇਗਾ ਹੋਰ, ਜਿਹੜੀਆਂ ਇਹ ਚੀਜ਼ਾਂ ਕੰਟਰੋਵਰਸ਼ਲ ਹੋ ਗਈਆਂ ਕਥਿਤ ਤੌਰ ਤੇ।
ਹੂੰ। ਜੀ। ਹੂੰ।
ਪਰ ਇਸ ਤੋਂ ਇਲਾਵਾ ਕਿੰਨਾ ਕੁਝ ਹੋਏਗਾ ਜਿਹੜਾ ਲੰਘ ਗਿਆ ਤੇ ਜਿਨ੍ਹਾਂ ਦੇ ਨਾਲ ਅਨਿਆਂ ਹੋ ਜਾਂਦਾ ਹੈ ਬਈ ਉਹਨਾਂ ਨੂੰ ਉਹਨਾਂ ਨੂੰ ਨਿਆਂ ਕੌਣ ਦੇ?
ਪਰਦੇ ਕੇ ਪਿੱਛੇ। ਹੂੰ। ਬਿਲਕੁਲ, ਉਹਨੇ ਸੁਣਵਾਈ ਕਈ ਵਾਰੀ ਕਿਤੇ ਵੀ ਨਹੀਂ ਹੁੰਦੀ।
ਬੈਠੇ ਰਹਿੰਦੇ ਨੇ ਜੇਲ੍ਹਾਂ ਦੇ ਵਿੱਚ, ਰਾਤਾਂ ਨੂੰ ਗਿਣਦੇ ਰਹੀਏ ਨਹੀਂ ਕਦੇ ਤੇਰੇ ਲਾਰਿਆਂ ਨੂੰ, ਕਦੇ ਤਾਰਿਆਂ ਨੂੰ।
ਤਾਰਿਆਂ ਨੂੰ।
ਉਹ ਫਿਰ ਗਿਣਦੇ ਰਹਿੰਦੇ ਆ ਤੇ ਦੁਰਸੀਸਾਂ ਦਿੰਦੇ ਰਹਿੰਦੇ ਆ ਇਹੋ ਜਿਹੇ ਬੰਦਿਆਂ ਨੂੰ ਕਿ ਤੁਹਾਡਾ ਕੱਖ ਨਾ ਰਹੇ।
ਹੂੰ।
ਆਹੀ ਹੁੰਦਾ ਕੈਦੀ ਬੰਦਾ, ਉਹ ਕਿਹੜਾ ਕਿਸੇ ਦੇ ਜਾ ਕੇ ਰਾਕਟ ਸੁੱਟ ਦੇਗਾ, ਉਹ ਤੇ ਬਦਦੁਆ ਹੀ ਦੇਵੇਗਾ ਨਾ, ਬਦਸੀਸੀ ਦੇਵੇਗਾ, ਦੁਰਸੀਸੀ ਦੇਵੇਗਾ ਕਿ ਜਾ ਤੇਰਾ ਕੱਖ ਨਾ ਰਵੇ।
ਜੀ, ਬਿਲਕੁਲ ਜੀ। ਹੂੰ।
ਤਾਂ ਫਿਰ ਸੱਚੀ ਉਹ ਕਈ ਵਾਰ ਇਹੋ ਜਿਹੇ ਬੰਦਿਆਂ ਦਾ ਕੱਖ ਨਹੀਂ ਜੇ ਰਹਿੰਦਾ।
ਜੀ।
ਕਈ ਥਾਈਂ ਤੁਸੀਂ ਕਹਾਣੀਆਂ ਦੇਖੀਆਂ ਸੁਣੀਆਂ ਹੋਣੀਆਂ।
ਬਿਲਕੁਲ ਬਿਲਕੁਲ ਜੀ। ਸੁਨੀਲ ਜੀ, ਖੋਖਰ ਸਾਹਿਬ, ਬਹੁਤ ਬਹੁਤ ਸ਼ੁਕਰੀਆ ਜੀ। ਪੋਲਿਟਿਕਸ ਇੰਡੀਆ ਜੀ, ਰਣਬੀਰ ਜੀ, ਹਰਜੀਤ ਜੀ, ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ ਸਾਰੇ ਦੋਸਤਾਂ ਦਾ ਜੀ। ਨਵਦੀਪ ਸਿੱਧੂ ਜੀ, ਸ਼ੁਕਰੀਆ ਜੀ। ਮਿੰਟੂ ਜੀ, ਇੱਕ ਕਹਿੰਦੇ ਕਿ ਆਪਣੇ ਨੇੜੇ ਜੀ ਇੱਕ ਰੇਡ ਪੈ ਗਈ ਆ, ਈਡੀ ਦੀ ਰੇਡ ਸ਼ਾਮ ਖੇੜੇ, ਇਹਦੇ ਬਾਰੇ ਵੀ ਦੱਸ ਦਿਓ ਫਿਰ ਮਾੜਾ ਜਿਹਾ।
ਹਾਂਜੀ, ਮੈਂ ਸ਼ਾਮ ਮੈਂ ਸ਼ਾਮ ਖੇੜੇ ਪੜ੍ਹਿਆ ਜੀ, ਤੇ ਮੇਰਾ ਘਰ ਸ਼ਾਮ ਖੇੜੇ ਤੋਂ ਬਿਲਕੁਲ ਨਜ਼ਦੀਕ ਹੈ।
ਹੂੰ।
ਪਿੰਡ ਮੇਰਾ ਗੁਰੂਸਰ ਹੈ ਤੇ ਮੈਂ ਜ਼ਿਆਦਾ ਮੇਰਾ ਮਿਲਵਰਤਨ ਸਹਿਚਾਰ, ਹਾਂਜੀ ਮੇਰੇ ਸਹਿਪਾਠੀ ਅਸੀਂ ਉੱਥੇ, ਬਹੁਤ ਯਾਦਾਂ ਨੇ ਜੁੜੀਆਂ।
ਸ਼ਾਮ ਖੇੜੇ ਨਾਲ ਹੈ। ਬਸ ਇੰਨਾ ਕੀ ਪਤਾ ਲੱਗੇ, ਇਹ ਤੋਂ ਬਾਹਲੀ ਜਾਣਕਾਰੀ ਹੈ ਨਹੀਂ, ਰੇਡ ਕਿੱਥੇ ਪਈ, ਕਿਵੇਂ ਪਈ, ਬਸ ਉਹੀ ਤੁਹਾਡੇ ਤੋਂ ਪੁੱਛਣਾ
ਸਾਰਾ ਕੁਝ ਦੱਸ ਦਿੰਦਾ ਜੀ। ਜੇ ਤੁਹਾਨੂੰ ਸਾਰਾ ਕੁਝ ਮਿਲ ਗਿਆ ਤਾਂ ਫਿਰ ਤੁਸੀਂ ਕਹੋਗੇ ਇਸ ਕੁਰਸੀ ਦੀ ਲੋੜ ਨਹੀਂ, ਇੱਕ ਹੀ ਚੱਲਣ ਦਿਓ ਯਾਰ।
ਜੀ।
ਖੈਰ ਦੇਖੋ, ਉਹ ਜਿਹੜੀ ਰੇਡ ਪਈ ਹੈ ਮੇਰੇ ਨੋਨ ਹੈ, ਇਨਫੈਕਟ ਕਿ ਅਸੀਂ ਇਕੱਠੇ ਖੇਡਦੇ ਮਲਦੇ ਰਹੇ ਹਾਂ, ਨੰਬਰਦਾਰ ਨੇ ਉੱਥੋਂ ਦੇ।
ਹੂੰ। ਜੀ।
ਉਹ ਜਿਹਦੇ ਤੇ ਰੇਡ ਪਈ ਆ ਉਹਦਾ ਭਰਾ ਸਾਡੇ ਨਾਲ ਕ੍ਰਿਕਟ ਖੇਡਦਾ ਹੁੰਦਾ ਸੀ। ਮੈਂ ਨਾ ਹੁਣ ਉਹਦਾ ਨਹੀਂ ਲਊਂਗਾ।
ਹੂੰ।
ਤਾਂ ਅਸਲ ਦੇ ਵਿੱਚ ਕੀ ਆ ਕਿ ਇਹ ਜਿਹੜੀ ਈਡੀ ਦੀ ਰੇਡ ਪਈ, ਮੈਨੂੰ ਵੀ ਨਹੀਂ ਸੀ ਪਤਾ ਐਕਚੁਅਲ ਚ।
ਹੂੰ।
ਮੈਂ ਜਿਵੇਂ ਮੈਂ ਤੁਹਾਨੂੰ ਦੱਸਿਆ, ਮੇਰਾ ਜ਼ਿਆਦਾ ਸਰਕਲ ਉੱਥੇ ਉਸ ਪਿੰਡ ਹੈ, ਤੇ ਮੈਂ ਕਿਸੇ ਸੱਜਣ ਨਾਲ ਮੈਨੂੰ ਕੰਮ ਸੀ ਤੇ ਮੈਂ ਉਹਨੂੰ ਫੋਨ ਕੀਤਾ, ਮੈਂ ਕਿਹਾ ਤੂੰ ਆਇਆ ਨਹੀਂ, ਵੇਖ ਲੈ। ਉਹ ਆਮ ਆਦਮੀ ਪਾਰਟੀ ਦਾ ਸਮਰਥਕ ਹੈ। ਮੈਂ ਕਿਹਾ ਵੀ ਜੇ ਤੁਸੀਂ ਹੁਣ ਕਰੜੇ ਬਹੁਤ ਆ ਨਾ ਆਮ ਆਦਮੀ ਵਾਲੇ, ਤੇ ਢੀਠ ਮੈਂ ਵੀ ਬੜਾ ਖੜਾ, ਤੇਰਾ ਮੈਂ ਵੀ ਨਹੀਂ ਛੱਡਣਾ, ਕੰਮ ਤੇਰੇ ਤੋਂ ਕਰਾ ਕੇ ਛੱਡਣਾ।
ਹੂੰ। ਜੀ।
ਮੈਂ ਘਰ ਦਾ ਕੋਈ ਕੰਮ ਕਰਾਉਣਾ ਸੀ, ਸਾਡਾ ਦੋਸਤ ਮਕੈਨਿਕ ਹੈ।
ਹੂੰ। ਜੀ।
ਤਾਂ ਉਹ ਹੱਸਣ ਲੱਗ ਗਿਆ।
ਹੂੰ।
ਉਹ ਕਹਿੰਦਾ ਵੀ ਅਸੀਂ ਕੀ ਕਰੀਏ, ਸਾਡੇ ਤੇ ਤਾਂ ਈਡੀ ਦੀ ਰੇਡ ਵੱਜੀ ਆ। ਮੈਂ ਕਿਹਾ ਤੁਹਾਡਾ ਭਲਾ ਹੋ ਜੇ ਵੀ ਵੀ ਸਰਕਾਰ ਤੇ ਰੇਡ।
ਹੂੰ।
ਉਹਨੇ ਕਿਹਾ ਕਿ ਸਾਡੇ ਪਿੰਡ ਈਡੀ ਦੀ ਰੇਡ ਵੱਜੀ ਹੈ, ਸਾਨੂੰ ਤੇ ਮਤਲਬ ਕਿ ਇਸ ਗੱਲ ਦਾ ਬੜਾ ਵੀ ਚਾਅ ਹੈ ਵੀ ਸਾਡੇ ਪਿੰਡ ਈਡੀ ਆਈ ਆ।
ਆਹੋ, ਕਿਸੇ ਬਹਾਨੇ।
ਚਾਅ ਦਾ ਮਤਲਬ ਕਿ ਵੀ ਅਸੀਂ ਤਾਂ ਉੱਥੇ ਅਸੀਂ ਤੇ ਮਤਲਬ ਕਿ ਉਹ ਵੇਖਣ ਡੇ ਵੀ ਈਡੀ ਕਿੱਦਾਂ ਦੀ ਹੁੰਦੀ ਆ, ਕੀ ਹਿਸਾਬ ਕਿਤਾਬ ਆ।
ਹੂੰ। ਹੂੰ।
ਜਿਵੇਂ ਲੋਕਾਂ ਨੂੰ ਲੱਗਦਾ ਹੀ ਨਹੀਂ ਆਪਣੇ ਏਰੀਏ।